Rahul Gandhi ਜਦੋਂ ਵੀ ਬਾਹਰ ਜਾਂਦੇ ਆ, ਸਿਰਫ ਉੱਚੀ ਉੱਚੀ ਧਾਹਾਂ ਮਾਰਨ ਤੋਂ, ਰੋਣ ਤੋਂ ਸਿਵਾਏ ਕੋਈ ਕੰਮ ਹੀ ਨਹੀਂ। ਜਿਹੜਾ ਕੁਝ ਕਰਨਾ ਆਪਣੇ ਦੇਸ਼ 'ਚ ਭਾਈ ਕਰ ਲਾ, ਤੂੰ ਬਾਹਰ ਜਾ ਕੇ ਦੁਨੀਆ ਆਪਣੇ ਦੇਸ਼ ਦੀ ਗੱਲ ਕਰਦੀ ਆ, ਦੇਸ਼ ਦੀ ਸੰਸਕ੍ਰਿਤੀ ਦੀ ਗੱਲ ਕਰਦੀ ਆ, ਭਾਈਚਾਰੇ ਦੀ ਗੱਲ ਕਰਦੀ ਆ, ਪਰ ਇਹ ਭੁੱਬਾਂ ਮਾਰ-ਮਾਰ ਉੱਥੇ ਜਾ ਕੇ ਰੋਂਦਾ ਹੈ। ਸਭ ਤੋਂ ਵੱਡਾ ਜੇ ਕੋਈ ਅੱਜ ਦੁਸ਼ਮਣ ਰਿਹਾ ਹੈ ਕੋਈ, ਜਿਹਨੇ ਸਭ ਤੋਂ ਵੱਡਾ ਦਰਬਾਰ ਸਾਹਿਬ ਸਾਡੇ ਗੁਰੂ ਦਾ ਘਰ, ਉਹਦੇ ਉੱਤੇ ਤੋਪਾਂ, ਗੋਲੇ, ਬੰਬ, ਥੋਤੋਂ ਵੱਧ ਸਿੱਖਾਂ ਦਾ ਦੁਸ਼ਮਣ ਕੋਈ ਹੋ ਸਕਦਾ ਹੈ? ਥੋਤੋਂ ਵੱਧ ਕੋਈ ਕੜੇ ਦਾ, ਥੋਤੋਂ ਵੱਧ ਕੋਈ ਪੱਗ ਦਾ, ਪਗੜੀ ਦਾ ਕੋਈ ਦੁਸ਼ਮਣ ਹੋ ਸਕਦਾ ਹੈ? ਕੜੇ ਸਾਡੇ ਪਾਏ ਹੋਏ ਆ, ਆਹ ਪੱਗ ਸਾਡੇ ਸਜਾਈ ਹੋਈ ਆ, ਆਹ ਦਿੱਲੀ 'ਚ ਬੈਠੇ ਆ, ਦਿੱਲੀ ਦੇ ਰਾਜ ਕਰ ਰਹੇ ਆ, ਦਿੱਲੀ ਦੇ ਸਭ ਤੋਂ ਵੱਡਾ ਮੈਂ ਇਸ ਵੇਲੇ ਮਹਿਕਮਾ ਰੇਲਵੇ ਮਿਨਿਸਟਰੀ ਆ, ਉਹਦੇ ਉੱਤੇ ਬੈਠਾ ਇੱਕ ਪੱਗ ਬੰਨ੍ਹ ਕੇ। ਲੜਾਈ ਕਰਾ ਕੇ ਰੱਖੀਏ ਤੇ ਪੰਜਾਬ ਇਹ ਦੁਸ਼ਮਣੀ ਆ ਤੁਹਾਡੇ ਮਨ 'ਚ ਜਿਹੜੀ ਤੁਸੀਂ ਕੱਢਣਾ ਚਾਹੁੰਦੇ ਹੋ। ਹਮੇਸ਼ਾ ਇੰਦਰਾ ਗਾਂਧੀ ਜੀ ਦੇ ਰਹੀ, ਰਾਜੀਵ ਗਾਂਧੀ ਜੀ ਦੇ ਰਹੀ, ਵੀ ਜਦੋਂ ਤੁਸੀਂ ਕਿਹਾ ਬੜਾ ਦਰਖਤ ਹਿਲਦਾ ਤਾਂ ਭੁਚਾਲ ਆਉਂਦਾ ਏ, ਤੇ ਤੁਸੀਂ ਉਸ ਗੱਲ ਕਹਿ ਕੇ ਤੁਸੀਂ ਸਿੱਖਾਂ ਨੂੰ ਡਰਾਉਂਦੇ ਹੋ। ਤੇ ਹੁਣ ਵੀ ਇਹ ਤੁਸੀਂ ਜਾਣ ਬੁੱਝ ਕੇ ਚੰਗਿਆੜੀ ਲਾਈ ਆ। ਖਾਲਿਸਤਾਨ ਦੀ ਜਿੱਥੇ ਲਹਿਰ ਸ਼ੁਰੂ ਹੋਈ ਆ, ਉਸ ਧਰਤੀ ਤੇ ਜਾ ਕੇ ਤੁਸੀਂ ਸਿੱਖਾਂ ਨੂੰ ਜਾਣ ਬੁੱਝ ਕੇ ਉਕਸਾ ਰਹੇ ਹੋ ਆਪਣੇ ਦੇਸ਼ ਦੇ ਪ੍ਰਤੀ। ਇਹ ਬਹੁਤ ਮਾੜੀ ਗੱਲ ਆ ਤੇ ਸਾਰੇ ਸਿੱਖਾਂ ਨੂੰ ਯਾਦ ਰੱਖਣਾ ਚਾਹੀਦਾ ਵੀ ਇਹ ਕਦੇ ਗਾਂਧੀ ਫੈਮਿਲੀ ਇਹ ਤੁਹਾਡੀ ਸਕੀ ਨਹੀਂ ਹੋ ਸਕਦੀ। ਸਿਰਫ ਇਸ ਵੇਲੇ ਇਹ ਚੰਗਿਆੜੀ ਲਾ ਰਹੇ ਆ। ਸਭ ਤੋਂ ਵੱਡਾ ਜੇ ਦੁਸ਼ਮਣ ਆ ਕੋਈ ਪੰਜਾਬੀਆਂ ਦਾ, ਸਿੱਖਾਂ ਦਾ, ਤਾਂ ਹਮੇਸ਼ਾ ਇੱਕ Rahul Gandhi ਦੀ ਮੈਨੂੰ ਸਮਝ ਨਹੀਂ ਆਉਂਦੀ। Rahul Gandhi ਜਦੋਂ ਵੀ ਬਾਹਰ ਜਾਂਦੇ ਆ, ਸਿਰਫ ਉੱਚੀ ਉੱਚੀ ਧਾਹਾਂ ਮਾਰਨ ਤੋਂ, ਰੋਣ ਤੋਂ ਸਿਵਾਏ ਕੋਈ ਕੰਮ ਹੀ ਨਹੀਂ। ਜਿਹੜਾ ਕੁਝ ਕਰਨਾ ਆਪਣੇ ਦੇਸ਼ 'ਚ ਭਾਈ ਕਰ ਲਾ, ਤੂੰ ਬਾਹਰ ਜਾ ਕੇ ਦੁਨੀਆ ਆਪਣੇ ਦੇਸ਼ ਦੀ ਗੱਲ ਕਰਦੀ ਆ, ਦੇਸ਼ ਦੀ ਸੰਸਕ੍ਰਿਤੀ ਦੀ ਗੱਲ ਕਰਦੀ ਆ, ਭਾਈਚਾਰੇ ਦੀ ਗੱਲ ਕਰਦੀ ਆ, ਪਰ ਇਹ ਭੁੱਬਾਂ ਮਾਰ-ਮਾਰ ਉੱਥੇ ਜਾ ਕੇ ਰੋਂਦਾ ਏ। ਇਹ ਸਮਝ ਨਹੀਂ ਆਈ ਇਹ 'ਚ Rahul Gandhi ਦੀ ਕੀ ਕਮਜ਼ੋਰੀ ਆ। ਮੈਨੂੰ ਇੱਕ ਗੱਲ ਹੋਰ ਲੱਗਦਾ ਵੀ ਉਹ ਵਿਦੇਸ਼ 'ਚ ਹੀ ਰਹੇ ਨੇ, ਵਿਦੇਸ਼ 'ਚ ਹੀ ਪੜ੍ਹੇ ਆ, ਉਹਨਾਂ ਨੂੰ ਆਪਣਾਪਣ ਆਪਣਾ ਦੇਸ਼ ਤਾਂ ਕਦੇ ਲੱਗਦਾ ਨਹੀਂਗਾ। ਉਹਨਾਂ ਨੂੰ ਆਪਣਾਪਣ ਬਾਹਰ ਜਾ ਕੇ ਹੀ ਲੱਗਦਾ ਹੈ, ਕਿਉਂਕਿ ਉਹ ਉੱਥੇ ਦੇ ਹੀ ਉਹ ਮਿੱਟੀ ਦੇ ਜੰਮਪਲ ਨੇ, ਉੱਥੇ ਦੀ ਉਹਨਾਂ ਦੇ ਮੈਨੂੰ ਲੱਗਦਾ ਰਿਸ਼ਤੇਦਾਰੀਆਂ ਏ। ਉੱਥੇ ਜਾ ਕੇ ਉਹਨਾਂ ਨੂੰ ਬੜਾ 100-200 ਬੰਦਿਆਂ 'ਚ ਬਹਿ ਕੇ ਉੱਥੇ ਦੇ ਜਿਹੜੇ ਉੱਥੇ ਦੇ ਸਿਟੀਜ਼ਨ ਨੇ, ਉੱਥੇ ਦੇ ਗ੍ਰੀਨ ਕਾਰਡ ਹੋਲਡਰ ਨੇ, ਉਹ ਵਿਦੇਸ਼ੀਆਂ ਦੇ ਵਿੱਚ ਗੱਲ ਕਰਕੇ ਉਹਨਾਂ ਨੂੰ ਬੜਾ ਆਨੰਦ ਆਉਂਦਾ ਹੈ। ਤੇ ਗੱਲ ਵੀ ਕੀ ਕਰਨੀ ਆ, ਅੱਜ ਤਾਂ ਕਮਾਲ ਹੀ ਕਰਤੀ ਵੀ ਭਾਈ ਸਾਹਿਬ Rahul Gandhi ਜੀ, ਸਭ ਤੋਂ ਵੱਡਾ ਜੇ ਕੋਈ ਅੱਜ ਦੁਸ਼ਮਣ ਰਿਹਾ ਹੈ ਕੋਈ, ਜਿਹਨੇ ਸਭ ਤੋਂ ਵੱਡਾ ਦਰਬਾਰ ਸਾਹਿਬ ਸਾਡੇ ਗੁਰੂ ਦਾ ਘਰ, ਉਹਦੇ ਉੱਤੇ ਤੋਪਾਂ, ਗੋਲੇ, ਬੰਬ, ਟੈਂਕ ਚੜ੍ਹਾਤੇ, ਥੋਤੋਂ ਵੱਧ ਸਿੱਖਾਂ ਦਾ ਦੁਸ਼ਮਣ ਕੋਈ ਹੋ ਸਕਦਾ ਹੈ? ਥੋਤੋਂ ਵੱਧ ਕੋਈ ਕੜੇ ਦਾ, ਥੋਤੋਂ ਵੱਧ ਕੋਈ ਪੱਗ ਦਾ, ਪਗੜੀ ਦਾ ਕੋਈ ਦੁਸ਼ਮਣ ਹੋ ਸਕਦਾ ਹੈ? ਤੁਸੀਂ ਇੱਕ ਗੱਲ ਪਤਾ ਨਹੀਂ ਤੁਹਾਡੇ ਦਿਮਾਗ 'ਚ ਆ ਗਈ ਵੀ ਇੱਕ ਕਿਸਾਨ ਐਜੀਟੇਸ਼ਨ ਦੇ ਨਾਂ ਤੇ ਵੀ ਸਾਰੀਆਂ ਗੱਲਾਂ ਹੀ ਇਹਦੇ ਵਿੱਚ ਭੁਲਾ ਦਈਏ, ਇਹਦੇ ਵਿੱਚ ਸਾਰੀਆਂ ਗੱਲਾਂ ਜਿਹੜੀਆਂ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਇਹਦੇ ਵਿੱਚ ਹੀ ਰੋੜ ਦਈਏ ਸਾਰੀਆਂ ਗੱਲਾਂ। ਪਰ ਇੱਕ ਗੱਲ ਦਾ ਖਿਆਲ ਰੱਖੋ, ਆਹੀ ਦਿੱਲੀ 'ਚ ਮੈਂ ਬੈਠਾ ਹਾਂ, ਇਸੇ ਦਿੱਲੀ ਦੇ ਵਿੱਚ ਤੁਸੀਂ ਇੱਕ ਰਾਸ਼ਟਰਪਤੀ ਸੀ, ਗਿਆਨੀ ਜੈਲ ਸਿੰਘ ਸੀ, ਇੱਕ ਸਿੱਖ, ਉਹਦੇ ਟੈਲੀਫੋਨ ਦੀਆਂ ਤਾਰਾਂ ਵੀ ਤੁਸੀਂ ਬੰਦ ਕਰਤੀਆਂ ਸੀ ਉਸ ਰਾਸ਼ਟਰਪਤੀ ਦੀਆਂ। ਉਹ ਵੀ ਇੱਕ ਪੰਜਾਬ ਦੇ ਰਾਸ਼ਟਰਪਤੀ ਸੀ, ਵੀ ਉਹ ਕਿਤੇ ਜਿਹੜੇ ਆਪਣੇ ਪੰਜਾਬੀ ਤੇ ਸਿੱਖ ਭਰਾਵਾਂ ਨੂੰ, ਉਹ ਕਿਸੇ ਫੌਜ ਨੂੰ, ਕਿਸੇ ਉਹ ਟੈਲੀਫੋਨ ਕਰਕੇ ਆਪਣੇ ਰਾਸ਼ਟਰਪਤੀ ਉਹਨਾਂ ਦਾ ਬਚਾਅ ਨਾ ਕਰ ਸਕਣ। ਜਦੋਂ ਤੁਹਾਡੇ ਗੁੰਡੇ, ਹੁਣ ਤਾਂ ਸਾਬਤ ਹੀ ਹੋ ਗਿਆ, ਚਾਹੇ ਟਾਈਟਲਰ ਆ ਚਾਹੇ ਸੱਜਣ ਕੁਮਾਰ ਆ, ਸਾਰਿਆਂ ਨੂੰ ਕੋਰਟ ਨੇ ਉਹਨਾਂ ਨੇ ਫੈਸਲੇ ਹੀ ਸੁਣਾਤੇ ਆ, ਉਹਨਾਂ ਦੇ ਕਤਲ ਦੇ ਮੁਕੱਦਮੇ ਚਲਾਉਣ ਦੀ ਗੱਲ ਕਰਤੀ ਆ, ਉਹ ਤਾਂ ਕੋਈ ਗੱਲ ਲੁਕੀ ਨਹੀਂ। ਤੇ ਦੂਜੇ ਪਾਸੇ ਅੱਜ ਦੀ ਤਰੀਕ 'ਚ ਉਹ ਸਿੱਖਾਂ ਨੂੰ ਪੰਜਾਬ 'ਚ ਜਾਂ ਦੇਸ਼ ਦਾ ਮੌਕਾ ਮਿਲ ਰਿਹਾ। ਇਹ ਮੋਦੀ ਸਰਕਾਰ ਨੇ, ਬੀਜੇਪੀ ਸਰਕਾਰ ਨੇ, ਜਿਹੜਾ ਹਮੇਸ਼ਾ ਸਾਡੀ ਅਰਦਾਸ ਹੁੰਦੀ ਸੀ ਵੀ ਵਿਛੜੇ ਹੋਏ ਗੁਰੂ ਧਾਮ ਕਰਤਾਰਪੁਰ ਸਾਹਿਬ, ਜਿਹੜਾ ਪਾਕਿਸਤਾਨ 'ਚ ਗੁਰਦੁਆਰਾ ਰਹਿ ਗਿਆ ਸੀ ਤੁਹਾਡੀਆਂ ਨਲਾਇਕੀਆਂ ਕਰਕੇ, ਉਹ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਆ ਜਿਹੜੇ ਉਹ ਸ਼ੁਰੂ ਹੋ ਗਏ। ਉਦੋਂ ਬਾਅਦ ਸਾਡੇ ਸਭ ਤੋਂ ਵੱਡੀ ਕੁਰਬਾਨੀ ਸਾਹਿਬਜ਼ਾਦਿਆਂ ਦੀ ਵੀਰ ਬਾਲ ਦਿਵਸ ਦੀ ਗੱਲ ਕੀਤੀ ਆ, ਉਹ ਸਾਰੇ ਹੋਰ ਸਾਡੇ ਜਿਹੜੇ ਗੁਰੂਆਂ ਦੇ ਨਾਂ ਤੇ ਵੱਡੇ ਤੋਂ ਵੱਡੇ ਸਮਾਗਮ ਸੀ ਉਹ ਮਨਾਏ ਜਾ ਰਹੇ ਆ ਹਰ ਜਗ੍ਹਾ। ਤੁਸੀਂ ਤਾਂ ਕਿਸੇ ਤੋਂ ਪੱਗ ਰਖਾ ਲੈਂਦੇ ਹੋ ਟੋਪੀ ਵਾਂਗੂ, ਦੇਖਿਆ ਕਰੋ ਕਦੇ ਤੁਹਾਡੇ ਪੱਗ ਰੱਖੀ ਹੋਈ ਕਿਸੇ ਦੀ ਜਿਵੇਂ ਫਸਾਈ ਹੁੰਦੀ ਆ, ਤੁਹਾਨੂੰ ਨਹੀਂ ਇੱਜ਼ਤ ਪੱਗ ਦੀ। ਪ੍ਰਾਈਮ ਮਿਨਿਸਟਰ ਸਾਹਿਬ ਜਿੱਥੇ ਵੀ ਜਾਂਦੇ ਆ, ਉਹ ਪਹਿਲਾਂ ਇੰਨੀ ਇੱਜ਼ਤ ਵੀ ਪੱਗ ਜਿਹੜੀ ਆ ਉਹਨਾਂ ਦੇ ਸਜਾਈ ਜਾਂਦੀ ਆ, ਰੱਖੀ ਨਹੀਂ ਜਾਂਦੀ। ਜਿੱਥੇ ਵੀ ਉਹ ਜਾਂਦੇ ਆ ਪਹਿਲਾਂ ਪੱਗ ਸਜਾਈ ਜਾਂਦੀ ਆ, 15-20 ਮਿੰਟ ਲਾ ਕੇ ਪੱਗ ਬੰਨ੍ਹੀ ਜਾਂਦੀ ਆ। ਉਦੋਂ ਬਾਅਦ ਉਹ ਪੱਗ ਉਸੇ ਤਰੀਕੇ ਨਾਲ, ਇਹ ਨਹੀਂ ਵੀ ਜਿਹਦੀ ਰੱਖੀ ਪੱਗ ਤੁਸੀਂ ਉੱਥੇ ਹੀ ਫੜਾਤੀ ਉਹਨੂੰ ਜਿਹਨੇ ਤੁਹਾਡੇ ਸਿਰ ਤੇ ਰੱਖੀ, ਉਹ ਸਜਾ ਕੇ ਪੱਗ ਨੂੰ ਆਪਣੇ ਤੋਸ਼ੇਖਾਨੇ 'ਚ ਪ੍ਰਧਾਨ ਮੰਤਰੀ ਦੇ ਰੱਖੀ ਜਾਂਦੀ ਆ ਸਜਾ ਕੇ। ਇਹ ਮਾਣ ਸਤਿਕਾਰ ਆ। ਤੇ ਅੱਜ ਤੁਸੀਂ ਗੱਲ ਕਰਦੇ ਹੋ, ਕਿਹੜਾ ਸਿੱਖ ਆ ਦੱਸੋ? ਅੱਜ ਹਰ ਜਗ੍ਹਾ ਸਾਡੇ ਗੁਰਦੁਆਰੇ ਸਾਹਿਬਾਨ ਨੇ, ਹਰ ਜਗ੍ਹਾ ਗੁਰਦੁਆਰੇ ਸਾਹਿਬਾਨਾਂ ਤੇ ਜਾ ਕੇ ਤੀਰਥਾਂ ਤੇ ਦੁਨੀਆ ਮੱਥਾ ਟੇਕ ਰਹੀ ਆ। ਕਿਸ ਤਰੀਕੇ ਨਾਲ ਹੇਮਕੁੰਟ ਸਾਹਿਬ ਲਈ ਉਸ ਲਈ ਪ੍ਰਬੰਧ ਕੀਤੇ ਜਾ ਰਹੇ ਆ ਵੀ ਉਹ ਸੌਖੇ ਤੋਂ ਸੌਖੇ ਟ੍ਰੇਨ ਦਾ ਰੂਟ ਆ ਜਿਹੜਾ ਵੱਡਾ ਪ੍ਰੋਜੈਕਟ ਚੱਲ ਰਿਹਾ ਰਿਸ਼ੀਕੇਸ਼ ਤੇ ਹੇਮਕੁੰਟ ਸਾਹਿਬ ਜੋੜਨ ਨੂੰ, ਉੱਥੋਂ ਟਰਾਲੀ ਚੱਲ ਰਹੀ ਆ। ਤੇ ਖਾਸ ਤੌਰ ਤੇ ਸਾਡੇ ਧਰਮਾਂ ਲਈ ਹੈਲੀ ਸਰਵਿਸ, ਜਿਹੜੇ ਹੈਲੀਕਾਪਟਰ ਤੇ ਉਹਨਾਂ ਲਈ ਟੈਕਸ ਘਟਾਇਆ ਗਿਆ, ਹੁਣੇ ਕੱਲ੍ਹ ਹੀ ਫੈਸਲਾ ਇਹ GST ਦੀ ਮੀਟਿੰਗ 'ਚ ਲਿਆ ਗਿਆ ਏ। ਕੋਈ ਗੱਲ ਵੀ ਤੇ ਸਾਡੇ ਵਰਗੇ ਕਿੰਨੇ ਅੱਜ ਮੰਤਰੀ ਨੇ ਜਿਹੜੇ ਅਸਲੀ ਪੰਜਾਬ ਤੋਂ ਆਉਂਦੇ ਨੇ, ਉਹਨਾਂ ਨੂੰ ਅੱਜ ਬੀਜੇਪੀ ਨੇ ਇਸ ਪੱਗ ਕਰਕੇ, ਇਸ ਪੰਜਾਬੀਅਤ ਕਰਕੇ ਐਡਾ ਵੱਡਾ ਮਾਣ ਤਾਣ ਦਿੱਤਾ ਹੋਇਆ ਏ। ਤੁਸੀਂ ਕਦੇ ਦਿੱਤਾ ਕਿਸੇ ਨੂੰ? ਤੁਸੀਂ ਦੱਸੋ ਕੀ ਦਿੱਤਾ ਏ? ਤੁਸੀਂ ਸਿਰਫ ਪਾੜੋ, ਰਾਜ ਕਰੋ। ਆਹ ਗੱਲ ਤਾਂ ਜਿਹੜੀ ਤੁਸੀਂ ਕੀਤੀ ਆ ਵੀ ਕੜੇ ਦੀ, ਆਹ ਕੜੇ ਸਾਡੇ ਪਾਏ ਹੋਏ ਆ, ਆਹ ਪੱਗ ਸਾਡੇ ਸਜਾਈ ਹੋਈ ਆ, ਆਹ ਦਿੱਲੀ 'ਚ ਬੈਠੇ ਆ, ਦਿੱਲੀ ਦੇ ਰਾਜ ਕਰ ਰਹੇ ਆ, ਦਿੱਲੀ ਦੇ ਸਭ ਤੋਂ ਵੱਡਾ ਮੈਂ ਇਸ ਵੇਲੇ ਮਹਿਕਮਾ ਰੇਲਵੇ ਮਿਨਿਸਟਰੀ ਆ, ਉਹਦੇ ਉੱਤੇ ਬੈਠਾ ਇੱਕ ਪੱਗ ਬੰਨ੍ਹ ਕੇ। ਇਦੋਂ ਕੁਛ ਚਿਰ ਪਹਿਲਾਂ ਪੁਰੀ ਸਾਹਿਬ ਉਹ ਆਏ ਸੀ, ਉਹਨਾਂ ਕੋਲ ਸਭ ਤੋਂ ਵੱਡੀਆਂ ਮਿਨਿਸਟਰੀਆਂ ਰਹੀਆਂ ਏ। ਅੱਜ ਉਹ ਪੈਟਰੋਕੈਮੀਕਲਸ ਬੜੇ ਬੜੇ ਪਲਾਂਟ ਨੇ, ਚਾਹੇ ਤੇਲ, ਡੀਜ਼ਲ, ਪੈਟਰੋਲ, ਸਾਰਾ ਕੁਛ। ਉਦੋਂ ਪਹਿਲਾਂ ਅਰਬਨ ਡਿਵੈਲਪਮੈਂਟ ਉਹਨਾਂ ਦੇ ਕੋਲ, ਸਾਰੀਆਂ ਮਿਨਿਸਟਰੀਆਂ ਜਿਹੜੀਆਂ ਉਹ ਸਾਡੇ ਕੋਲ ਨੇ। ਉਦੋਂ ਪਹਿਲਾਂ ਕੋਈ ਵੀ ਐਸਾ ਅਹੁਦਾ ਹੈ ਜਿਹੜਾ ਇਹੋ ਜਿਹਾ ਨਹੀਂ ਗਾ ਜਿਹੜਾ ਪੰਜਾਬੀਆਂ ਦੇ ਕੋਲ ਨਹੀਂ ਰਿਹਾ। ਤੇ ਇਸ ਕਰਕੇ ਆਹ ਗੱਲ ਜ਼ਹਿਰ ਫੈਲਾਉਣੀ ਵੀ ਹੋਰ ਨਹੀਂ ਕੁਛ ਹੁਣ ਕਿਸੇ ਤਰੀਕੇ ਨਾਲ ਪੱਲੇ ਪੈ ਰਿਹਾ ਤਾਂ ਇਸ ਤਰੀਕੇ ਨਾਲ ਸਿੱਖਾਂ ਨੂੰ ਵੰਡ ਦਿਓ, ਇਹ ਅੱਗ ਤੁਸੀਂ ਲਾਈ ਹੋਈ ਆ। ਇਹ ਪੰਜਾਬ ਨੂੰ ਅੱਜ ਜਿਹੜੇ ਪੰਜਾਬ 'ਚ ਕੋਈ ਵੀ ਡਿਵੈਲਪਮੈਂਟ ਦਾ ਕੰਮ ਨਹੀਂ ਹੋ ਰਿਹਾ, ਅੱਜ ਪੰਜਾਬ 'ਚ ਕੋਈ ਨੈਸ਼ਨਲ ਹਾਈਵੇ ਨਹੀਂ ਲੰਘ ਰਹੀ, ਅੱਜ ਕੋਈ ਰੇਲਵੇ ਪ੍ਰੋਜੈਕਟ ਨਹੀਂ ਚੱਲ ਰਿਹਾ, ਅੱਜ ਏਅਰਪੋਰਟ ਲਈ ਕੋਈ ਜ਼ਮੀਨ ਨਹੀਂ ਲੈ ਸਕਦਾ, ਅੱਜ ਕੋਈ ਉੱਥੇ ਕੋਈ ਇੰਡਸਟਰੀ, ਕੋਈ ਵੱਡੇ ਕਾਰਖਾਨੇ ਨਹੀਂ ਜਾ ਰਹੇ। ਇਹ ਸਿਰਫ ਉਹੀ ਅੱਗ ਤੁਸੀਂ ਪੰਜਾਬੀਆਂ ਤੇ ਸਿੱਖਾਂ 'ਚ ਅੱਗ ਲਾ ਕੇ ਰੱਖਣਾ ਚਾਹੁੰਦੇ ਹੋ। ਇਹ ਤੁਹਾਡਾ ਡਿਜ਼ਾਈਨ ਆ ਵੀ ਸਿੱਖਾਂ ਨੂੰ ਭੜਕਾ ਕੇ ਲੜਾਈ ਕਰਾ ਕੇ ਰੱਖੀਏ ਤੇ ਪੰਜਾਬ, ਇਹ ਦੁਸ਼ਮਣੀ ਆ ਤੁਹਾਡੇ ਮਨ 'ਚ ਜਿਹੜੀ ਤੁਸੀਂ ਕੱਢਣਾ ਚਾਹੁੰਦੇ ਹੋ। ਹਮੇਸ਼ਾ ਇੰਦਰਾ ਗਾਂਧੀ ਜੀ ਦੇ ਰਹੀ, ਰਾਜੀਵ ਗਾਂਧੀ ਜੀ ਦੇ ਰਹੀ, ਵੀ ਜਦੋਂ ਤੁਸੀਂ ਕਿਹਾ ਵੀ ਬੜਾ ਦਰਖਤ ਹਿਲਦਾ ਤਾਂ ਭੁਚਾਲ ਆਉਂਦਾ ਏ, ਤੇ ਤੁਸੀਂ ਉਸ ਗੱਲ ਕਹਿ ਕੇ ਤੁਸੀਂ ਸਿੱਖਾਂ ਨੂੰ ਡਰਾਉਂਦੇ ਹੋ। ਤੇ ਹੁਣ ਵੀ ਇਹ ਤੁਸੀਂ ਜਾਣ ਬੁੱਝ ਕੇ ਚੰਗਿਆੜੀ ਲਾਈ ਆ ਵੀ ਇਹਦੇ ਨਾਲ ਸਿੱਖਾਂ ਦਾ ਨੁਕਸਾਨ ਹੋ ਸਕੇ, ਸਿੱਖਾਂ ਤੇ ਬਾਕੀ ਦੇਸ਼ ਦੇ ਵਿੱਚ ਕੋਈ ਨਾ ਕੋਈ ਦਰਾਰ, ਕੋਈ ਨਾ ਕੋਈ ਜਿਹੜੇ ਆਪਸੀ ਮਨਭੇਦ ਨੇ ਉਹ ਪੈਦਾ ਹੋ ਜਾਣ, ਜਿਹਦੇ ਨਾਲ ਪੰਜਾਬ ਫੇਰ ਵੰਡਿਆ ਜਾਵੇ। ਇਸ ਕਰਕੇ ਰਾਹੁਲ ਜੀ, ਬਾਜ ਆਓ ਇਹੋ ਜਿਹੀਆਂ ਚੀਜ਼ਾਂ ਤੋਂ। ਅਸੀਂ ਤਾਂ ਬੜਾ ਸਮਝਦੇ ਸੀ ਵੀ ਸ਼ਾਇਦ ਹਜੇ ਤੱਕ ਤੁਸੀਂ, ਉਹਨਾਂ ਨੇ ਕਿਹਾ ਵੀ ਪੱਪੂ ਨਹੀਂ ਰਿਹਾ, ਪੱਪੂ ਤੋਂ ਲੱਗੇ ਵੀ ਤੁਸੀਂ ਤਾਂ ਮੈਨੂੰ ਲੱਗਦਾ ਰਹਿ ਕੇ ਹੁਣ ਚੱਪੂ ਹੀ ਬਣ ਗਏ ਹੋ। ਇਸ ਕਰਕੇ ਥੋੜ੍ਹੇ ਜਿਹੇ ਬੰਦੇ ਚੰਗੇ ਨਾਲ ਰੱਖੋ ਜਿਹੜੇ ਤੁਹਾਨੂੰ ਸਲਾਹ ਦੇ ਸਕਣ। ਕਿਸ ਤਰੀਕੇ ਨਾਲ ਤੁਸੀਂ ਇੱਕ ਸਿੱਖ ਬੈਠਾ ਸੀ ਉੱਥੇ, ਤੁਸੀਂ ਉਹਨੂੰ ਉਠਾ ਦੱਸਿਆ ਵੀ ਨਾਂ ਦੱਸ ਕੀ ਆ ਆਪਣਾ, ਉਹਨੂੰ ਉਠਾ ਕੇ ਇਹ ਗੱਲ ਤੁਸੀਂ ਜ਼ਹਿਰ ਭਰ ਰਹੇ ਹੋ, ਉਹ ਵੀ ਉੱਥੇ ਜਿੱਥੇ ਰੈਫਰੈਂਡਮ 2020 ਤੋਂ ਸ਼ੁਰੂ ਹੋਈ ਹੋਈ ਆ, ਖਾਲਿਸਤਾਨ ਦੀ ਜਿੱਥੇ ਲਹਿਰ ਸ਼ੁਰੂ ਹੋਈ ਆ, ਉਸ ਧਰਤੀ ਤੇ ਜਾ ਕੇ ਤੁਸੀਂ ਸਿੱਖਾਂ ਨੂੰ ਜਾਣ ਬੁੱਝ ਕੇ ਉਕਸਾ ਰਹੇ ਹੋ ਆਪਣੇ ਦੇਸ਼ ਦੇ ਪ੍ਰਤੀ। ਇਹ ਬਹੁਤ ਮਾੜੀ ਗੱਲ ਆ ਤੇ ਸਾਰੇ ਸਿੱਖਾਂ ਨੂੰ ਯਾਦ ਰੱਖਣਾ ਚਾਹੀਦਾ ਵੀ ਇਹ ਕਦੇ ਵੀ ਇਹ ਕਦੇ ਗਾਂਧੀ ਫੈਮਿਲੀ ਇਹ ਤੁਹਾਡੀ ਸਕੀ ਨਹੀਂ ਹੋ ਸਕਦੀ। ਸਿਰਫ ਇਸ ਵੇਲੇ ਇਹ ਚੰਗਿਆਰੀ ਲਾ ਰਹੇ ਆ। ਸਭ ਤੋਂ ਵੱਡਾ ਜੇ ਦੁਸ਼ਮਣ ਆ ਕੋਈ ਪੰਜਾਬੀਆਂ ਦਾ, ਸਿੱਖਾਂ ਦਾ, ਤਾਂ ਹਮੇਸ਼ਾ ਉਹ ਗਾਂਧੀ ਫੈਮਿਲੀ ਰਹੀ ਆ। ਉਸੇ ਰਾਹ ਤੇ ਚੱਲਦੇ ਹੋਏ, ਕਿਉਂਕਿ ਇਹਦੇ ਮਨ 'ਚ ਇੰਦਰਾ ਗਾਂਧੀ ਜੀ ਦਾ ਜਿਹੜਾ ਅਸੈਸੀਨੇਸ਼ਨ ਆ ਉਹ ਕਦੇ ਭੁੱਲਦਾ ਨਹੀਂ। ਜਿਹੜੀਆਂ ਹੋਰ ਗੱਲਾਂ ਨੇ ਜਿਹੜੀਆਂ ਇਹਨਾਂ ਦੇ ਪਰਿਵਾਰ ਪ੍ਰਤੀ ਉਹ ਕਦੇ ਭੁੱਲਦੀਆਂ ਨਹੀਂ। ਉਸ ਚੀਜ਼ ਦਾ ਬਦਲਾ ਲੈ ਕੇ ਜਾਣ ਬੁੱਝ ਕੇ ਸਪੈਸੀਫਿਕ ਕੋਈ ਉੱਥੇ ਗੱਲ ਨਹੀਂ ਸੀ ਕਰਨੀ, ਜਾਣ ਬੁੱਝ ਕੇ ਜਿਹੜਾ ਉਹ ਸਿੱਖਾਂ ਨੂੰ ਛੇੜਿਆ ਵੀ ਉਹ ਚੰਗਿਆਰੀ ਕਿਤੇ ਨਾ ਕਿਤੇ ਦੁਨੀਆ 'ਚ ਜਾਂ ਪੰਜਾਬ ਜਾਂ ਦੇਸ਼ 'ਚ ਲਵਾ ਕੇ ਹਿੰਦੂਆਂ ਦਾ, ਸਿੱਖਾਂ ਦਾ, ਈਸਾਈਆਂ, ਮੁਸਲਮਾਨਾਂ ਦਾ ਆਪਸ ਵਿੱਚ ਵੈਰ ਵਿਰੋਧ ਪਵਾ ਸਕੀਏ, ਜਿਹਦੇ ਨਾਲ ਸਿੱਖਾਂ ਦਾ ਫਿਰ ਨੁਕਸਾਨ ਹੋ ਸਕੇ। ਪਰ ਸਿੱਖ ਸ਼ਾਨ ਨੇ ਦੇਸ਼ ਦੀ ਤੇ ਸਾਰੇ ਸਿੱਖਾਂ ਨੂੰ ਪਿਆਰ ਕਰਦੇ ਆ ਤੇ ਇਸੇ ਤਰੀਕੇ ਨਾਲ ਸਿੱਖਾਂ ਦਾ ਹਮੇਸ਼ਾ ਸ਼ਾਨ, ਸਾਡੇ ਨਿਸ਼ਾਨ ਨੇ ਜਿਹੜੇ ਉਹ ਝੂਲਦੇ ਰਹਿਣ।